ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਅਕਾਲ ਪੁਰਖ ਵਾਹਿਗੁਰੂ ਦੀ ਅਪਾਰ ਬਖਸ਼ਿਸ਼ ਰਹਿਮਤਾਂ ਸਦਕਾ ਸ਼੍ਰੀ ਅਨੰਦਪੁਰ ਸਾਹਿਬ ਸੇਵਾ ਸੁਸਾਇਟੀ ਦੇ ਨਾਲ ਜੁੜੀਆਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਤੋਂ ਨੰਗਲ ਤੱਕ ਦੇ ਜੋ ਪਿੰਡਾਂ ਦੇ ਵਿੱਚ ਪਰਿਵਾਰ ਹਨ ਲੋੜਵੰਦ, ਜ਼ਰੂਰਤਮੰਦ, ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਜੋ ਵਿਧਵਾ ਬੀਬੀਆਂ ਹਨ ਜਾਂ ਕਿਸੇ ਘਰ ਦੇ ਮੁਖੀ ਦੇ ਸੱਟ ਚੋਟ ਲੱਗਣ ਕਰਕੇ ਆਪਣੇ ਕੰਮ ਤੇ ਨਹੀਂ ਜਾ ਸਕਦਾ, ਅਜਿਹੇ ਪਰਿਵਾਰਾਂ ਨੂੰ ਮਹੀਨਾਵਾਰ ਜੋ ਰਾਸ਼ਨ ਦੀ ਸੇਵਾ ਹੈ, ਤਕਰੀਬਨ 2020 ਸੰਨ ਦੇ ਵਿੱਚ ਆਰੰਭ ਕੀਤੀ ਗਈ ਸੀ। 2024 ਚੱਲ ਰਿਹਾ ਹੈ। ਮਈ ਮਹੀਨੇ ਦੀ ਜੋ ਰਾਸ਼ਨ ਦੀ ਸੇਵਾ ਹੈ, ਉਹਨਾਂ ਜ਼ਰੂਰਤਮੰਦ ਲੋੜਵੰਦ ਪਰਿਵਾਰਾਂ ਨੂੰ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਦਿੱਤੀ ਜਾ ਰਹੀ ਹੈ। ਧੰਨਵਾਦ ਕਰਦੇ ਹਾਂ ਸਮੂਹ ਸੰਗਤਾਂ ਦਾ, ਜਿੰਨੇ ਵੀ ਸਾਡੇ ਵੀਰ, ਭੈਣ, ਭਰਾ ਇਸ ਸੁਸਾਇਟੀ ਦੇ ਨਾਲ ਜੁੜੇ ਹੋਏ ਹਨ, ਮਾਇਆ ਦਾ ਸਹਿਯੋਗ ਦਿੰਦੇ ਆ। ਹਰੇਕ ਮਹੀਨੇ ਬੈਂਕ ਅਕਾਊਂਟ ਦੇ ਵਿੱਚ ਵੀ ਮਾਇਆ ਭੇਜਦੇ ਆ, ਰਸੀਦਾਂ ਰਾਹੀਂ ਮਾਇਆ ਭੇਜਦੇ ਆ। ਅਸੀਂ ਆਸ ਕਰਦੇ ਹਾਂ ਇਸੇ ਤਰ੍ਹਾਂ ਸ਼੍ਰੀ ਅਨੰਦਪੁਰ ਸਾਹਿਬ ਸੇਵਾ ਸੁਸਾਇਟੀ ਦਾ ਸਹਿਯੋਗ ਦਿਓ, ਤਾਂ ਜੋ ਆਪਾਂ ਉਹਨਾਂ ਜ਼ਰੂਰਤਮੰਦ ਲੋੜਵੰਦ ਪਰਿਵਾਰਾਂ ਦੀ ਜੋ ਰਾਸ਼ਨ ਦੀ ਸੇਵਾ ਹੈ, ਇਸੇ ਤਰ੍ਹਾਂ ਸਦਾ ਹੀ ਕਰਦੇ ਰਹੀਏ। ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਆਪ ਸਮੂਹ ਸੰਗਤਾਂ ਨੂੰ ਵੀ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਜਿੰਨੇ ਵੀ ਸਾਡੇ ਸੁਸਾਇਟੀ ਦੇ ਮੈਂਬਰ ਹੈ, ਉਹ ਨਾਲ ਅੱਜ ਉਹਨਾਂ ਘਰਾਂ ਦੇ ਵਿੱਚ ਰਾਸ਼ਨ ਪਹੁੰਚਾਉਣ ਵਾਸਤੇ ਇਕੱਤਰ ਹੋਏ ਆ। ਸਾਡੇ ਸੁਸਾਇਟੀ ਦੇ ਪ੍ਰਧਾਨ ਸਰਦਾਰ ਹਰਮਿੰਦਰ ਸਿੰਘ ਜੀ, ਸਕੱਤਰ ਸਾਹਿਬ ਜੀ ਸਾਡੇ ਨਾਲ ਹਨ ਸਰਦਾਰ ਦਿਲਬਾਗ ਸਿੰਘ ਜੀ, ਔਰ ਸਰਪ੍ਰਸਤ ਸਾਡੇ ਗਿਆਨੀ ਜਗਤਾਰ ਸਿੰਘ ਜੀ, ਇਸੇ ਤਰ੍ਹਾਂ ਕੈਸ਼ੀਅਰ ਭਾਈ ਸਰਬਜੀਤ ਸਿੰਘ ਜੀ, ਮਾਸਟਰ ਮਨਦੀਪ ਸਿੰਘ ਜੀ ਗੱਗ ਤੋਂ, ਸਾਡੇ ਸਾਰੇ ਸੁਸਾਇਟੀ ਮੈਂਬਰ ਉਹਨਾਂ ਪਰਿਵਾਰਾਂ ਤੱਕ ਰਾਸ਼ਨ ਪਹੁੰਚਾਉਣ ਵਾਸਤੇ ਇਕੱਤਰ ਹੋਏ ਆ। ਆਸ ਕਰਦੇ ਹਾਂ ਇਸੇ ਤਰ੍ਹਾਂ ਸਹਿਯੋਗ ਦਿਓ। ਸਭਨਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।